ਨਾ ਤਾਂ ਇਹਨਾਂ ਦੀਆਂ ਦਿਹਾੜੀਆਂ ਲੱਗਣੀਆਂ ਜਿਹੜੇ ਜਿਹੜੇ ਨਾਰਮਲ ਬੰਦੇ ਆ, ਨਾ ਇਹ ਦਿਹਾੜੀ ਲਾ ਸਕਦੇ ਆ, ਨਾ ਕੰਮ ਤੇ ਜਾ ਸਕਦੇ ਆ। ਫਿਕਰ ਇਹਨਾਂ ਨੂੰ ਪਿਆ ਹੋਇਆ ਆਪਦੇ ਘਰਾਂ ਦਾ। ਹੁਣ ਜੇ ਇਹ ਦਿਹਾੜੀ ਲਾਉਣ ਜਾਂਦੇ ਆ, ਘਰੇ ਪਿੱਛੋਂ ਪਾਣੀ ਆ ਜਾਣਾ। ਫਿਰ ਅਸੀਂ ਸੋਚਿਆ ਕਿ ਸੁੱਕਾ ਰਾਸ਼ਨ, ਇੱਕ ਦਵਾਈਆਂ ਜਿਹੜੀਆਂ ਬਹੁਤ ਜ਼ਰੂਰੀ ਆ। ਇਦਾਂ ਵੀ ਨਹੀਂ ਹੈਗਾ ਕਿ ਦੋ ਦੋ ਮਹੀਨੇ ਦਾ ਲਿਆਂਦਾ, ਇਹਨਾਂ ਦੇ ਵੀਹ ਦਿਨ ਵਧੀਆ ਇੱਕ ਫੈਮਿਲੀ ਦੇ ਲੰਘ ਜਾਣਗੇ। ਉਸ ਤੋਂ ਬਾਅਦ ਅਸੀਂ ਫੇਰ ਆਵਾਂਗੇ। ਜਿੰਨੇ ਜੋਗੇ ਹੈਗੇ ਆ, ਇੱਕ ਅੱਧਾ ਘਰ ਅਸੀਂ ਤੇ ਇੱਕ ਅੱਧਾ ਵਿਆਹ, ਮੰਨ ਲਓ ਕਿਸੇ ਫੈਮਿਲੀ ਨੂੰ ਕਿਸੇ ਕੁੜੀ ਦਾ ਵਿਆਹ ਕਰਨਾ ਤਾਂ ਇੱਕ ਦੋ ਵਿਆਹ ਅਸੀਂ ਕਰਾਂਗੇ ਕੁੜੀਆਂ ਦੇ, ਪਲੱਸ ਕਿਸੇ ਦਾ ਘਰ ਡਿੱਗਿਆ ਤਾਂ ਉਹਦੀ ਡਟ ਕੇ ਹੈਲਪ ਕਰਾਂਗੇ ਨਾਲ ਪੈਸੇ ਵੱਲੋਂ। ਇੱਕ ਘਰ ਲਈ ਅਸੀਂ ਕਰਾਂਗੇ, ਉੱਥੇ ਜਾ ਕੇ ਤੁਹਾਨੂੰ ਵੀ ਬੁਲਾਵਾਂਗੇ, ਵੀਡੀਓ ਵੀ ਬਣਵਾਵਾਂਗੇ। ਚਾਹੇ ਲੋਕੀ ਕਹੀ ਜਾਣ ਦਿਖਾਵਾ ਕਰਦੇ ਆ, ਪਰ ਸਾਡੀ ਵੀਡੀਓ ਦੇਖ ਕੇ ਜੇ ਉੱਥੇ ਕਿਤੇ ਪੰਜਾਹ ਸੌ ਬੰਦਾ ਉਹਨਾਂ ਨੂੰ ਪੰਜ ਪੰਜ ਦਸ ਦਸ ਹਜ਼ਾਰ ਵੀ ਪਾ ਗਿਆ, ਉਹਨਾਂ ਦਾ ਘਰ ਬਣ ਗਿਆ।
ਕਿ ਪਹਿਲਾਂ ਮੈਨੂੰ ਇਦਾਂ ਸੀਗਾ ਕਿ ਰਾਸ਼ਨ ਵੀ ਪਹੁੰਚ ਗਿਆ, ਸਾਰਾ ਕੁਝ ਪਹੁੰਚ ਹੀ ਜਾਂਦਾ, ਪਰ ਜਦੋਂ ਇਹ ਸਾਰਾ ਕੁਝ ਖਤਮ ਹੋਣਾ ਨਾ, ਪਾਣੀ ਨਿਕਲਣਾ, ਉਦੋਂ ਬਿਮਾਰੀਆਂ ਬਹੁਤ ਫੈਲਣੀਆਂ। ਹੁਣ ਹੁਣ ਤਾਂ ਆਪਾਂ ਹੈਲਪ ਕਰ ਦਾਂਗੇ, ਉਹ ਜਦੋਂ ਘਰ ਡਿੱਗੇ ਹੋਣਗੇ ਆਪਾਂ ਨੂੰ ਉਦੋਂ ਵੀ ਇਹਨਾਂ ਨਾਲ ਜੁੜਨਾ ਪੈਣਾ ਵਾ। ਮੈਂ ਨਾ ਇੱਕ ਦਿਨ ਇਕੱਲਾ ਬੈਠਾ ਸੀ ਰੂਮ ਦੇ ਵਿੱਚ ਤੇ ਰੇਸ਼ਮ ਅਨਮੋਲ ਵੀਰੇ ਦੀ ਨਾ ਇੱਕ ਵੀਡੀਓ ਸੀ, ਉਹ ਬਾਬਾ ਜੀ ਤੋਂ ਨਾ ਬੋਲਿਆ ਵੀ ਨਹੀਂ ਜਾਂਦਾ ਪਿਆ ਸੀਗਾ ਤੇ ਮੈਂ ਉਹ ਇਕੱਲਾ ਬੈਠ ਕੇ ਰੋਈ ਜਾਂਦਾ ਸੀਗਾ ਉਹ ਦੇਖ ਕੇ। ਮੈਂ ਰਾਤ ਨੂੰ ਸ਼ੂਟ ਤੋਂ ਵਿਹਲਾ ਹੋਇਆ, ਸ਼ੂਟ ਤੋਂ ਫਟਾਫਟ ਮੈਂ ਕਿਹਾ ਕਿ ਸਮਾਨ, ਰਾਤੀ ਅਸੀਂ ਇੱਕ ਵਜੇ ਸੁੱਤੇ ਆ, ਸਾਰਾ ਸਮਾਨ ਪੈਕ ਕਰਕੇ ਸਾਰਾ, ਐਂਡ ਈਵਨ ਕਿ ਜਿੰਨੀ ਵੀ ਮੇਰੀ ਉਹ ਸ਼ੂਟ ਦੀ ਇਨਕਮ ਸੀ ਮੈਂ ਸਾਰੀ ਆਹ ਚੀਜ਼ 'ਚ ਪਾਤੀ।
ਇਹ ਨਾਲ ਲੈ ਕੇ ਆਇਆ, ਉਹ ਪੈਸੇ ਨਾਲ ਲੈ ਕੇ ਆਇਆ। ਸਾਨੂੰ ਇਹ ਸੀ ਜੇ ਇੱਥੇ ਕਿਸੇ ਨੂੰ ਲੋੜ ਹੋਵੇ, ਕਿਸੇ ਕੁੜੀ ਦਾ ਵਿਆਹ ਜਾਂ ਕੋਈ ਘਰ ਡਿੱਗਿਆ ਤਾਂ ਇਹ ਦੇ ਕੇ ਜਾਵਾਂਗੇ। ਹੁਣ ਛੇ ਛੇ ਫੁੱਟ ਰੇਤਾ ਵਾ ਖੇਤਾਂ ਦੇ ਵਿੱਚ। ਪਹਿਲੀ ਗੱਲ ਤਾਂ ਆਹ ਫਸਲ ਇਹਨਾਂ ਦੀ ਗਈ, ਇਹਨਾਂ ਦੇ ਹੱਥ ਫਸਲ ਨਹੀਂ ਆਣੀਗੀ। ਦੂਜੀ ਗੱਲ ਆ ਗਾਂਹ ਡੀਜ਼ਲ ਦੀ ਲੋੜ, ਗਾਂਹ ਹਜੇ ਪਸ਼ੂ ਮਰੇ ਆ, ਬਿਮਾਰੀਆਂ ਕਿੰਨੀਆਂ ਫੈਲਣੀਆਂ। ਬਾਕੀ ਜਿੰਦੇ ਰਹਿਣ ਸਾਡੇ ਕੈਨੇਡਾ ਅਮਰੀਕਾ ਵਾਲੇ ਟਰਾਲਿਆਂ ਵਾਲੇ ਬਾਈ, ਆਪਣੇ ਅੱਖਾਂ ਮੀਚ ਕੇ ਵਿਸ਼ਵਾਸ ਕਰਕੇ ਆਏ ਸੌਦਾ ਭੇਜਦੇ ਆ, ਆਏ ਸੌਦਾ ਭੇਜਦੇ, ਇੰਨੇ ਪੈਸੇ ਭੇਜਦੇ। ਪੰਜਾਬ ਸਾਡਾ ਮੈਂ ਕਹਿੰਦਾ ਡੁੱਬ ਸਕਦਾ ਹੀ ਨਹੀਂ।
ਮੇਰਾ ਸਤਾਰਾਂ ਲੱਖ ਬੰਦਾ, ਜੇ ਮੈਨੂੰ ਵੀਹ ਲੱਖ ਬੰਦਾ ਦੇਖਦਾ ਵਾ ਨਾ, ਜੋ ਵੀਹ ਲੱਖ ਬੰਦਾ ਇੱਕ ਇੱਕ ਰੁਪਿਆ ਵੀ ਪਾਊਗਾ ਨਾ, ਤਾਂ ਉਹ ਵੀਹ ਲੱਖ ਰੁਪਿਆ ਬਣ ਜਾਣਾ ਵਾ। ਸੋ ਜਿੰਨੀ ਵੱਧ ਤੋਂ ਵੱਧ ਆਪਾਂ ਸੇਵਾ ਕਰ ਸਕਦੇ ਹਾਂ ਉਹ ਜ਼ਰੂਰ ਕਰੋ ਪਲੀਜ਼।
ਕੋਈ ਸਿੰਗਰ, ਕੋਈ ਇਨਫਲੂਐਂਸਰ, ਕੋਈ ਆਮ ਬੰਦਾ, ਕੋਈ ਹਿੰਦੂ, ਕੋਈ ਮੁਸਲਿਮ, ਸਭ ਇਕੱਠੇ ਆ, ਸਭ ਖੜੇ ਆ ਤੇ ਪੰਜਾਬ ਸਾਡਾ ਡਿੱਗ ਸਕਦਾ ਹੀ ਨਹੀਂ। ਜਿੰਨਾ ਮਰਜ਼ੀ ਜ਼ੋਰ, ਚਾਹੇ ਕੁਦਰਤ ਜ਼ੋਰ ਲਾ ਲੇ, ਕੁਛ ਹੋ ਜੇ, ਸਾਡਾ ਪੰਜਾਬ ਨਹੀਂ ਹਟਦਾ।
ਪੰਜਾਬ ਵਿੱਚ ਹੜ੍ਹ ਨੇ, ਹਰ ਕੋਈ ਪੰਜਾਬ ਵਾਸੀ ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ, ਉਹ ਇਸ ਵਕਤ ਪੰਜਾਬ ਨਾਲ ਖੜਾ ਹੈ। ਬੇਸ਼ੱਕ ਇਹ ਸਵਾਲ ਉੱਠਦੇ ਨੇ ਕਿ ਬਾਕੀ ਸੂਬੇ ਨਹੀਂ ਖੜੇ, ਕੋਈ ਸੂਬੇ ਆ ਰਹੇ ਨੇ, ਪਰ ਪੰਜਾਬੀ ਪੰਜਾਬੀਆਂ ਦੇ ਨਾਲ ਡਟ ਕੇ ਖੜੇ ਨੇ। ਇਸੇ ਤਰੀਕੇ ਨਾਲ ਇੱਕ ਪਰਿਵਾਰ ਹੈ ਜਿਹੜਾ ਜਦੋਂ ਵੀ ਕੋਈ ਪੰਜਾਬ ਦੇ ਵਿੱਚ ਸਮੱਸਿਆ ਆਉਂਦੀ ਹੈ, ਚਾਹੇ ਕਣਕਾਂ ਨੂੰ ਅੱਗ ਲੱਗਣ ਦਾ ਮਸਲਾ ਹੋਵੇ, ਚਾਹੇ ਕਿਸਾਨੀ ਅੰਦੋਲਨ ਹੋਵੇ, ਤੇ ਹੁਣ ਜਦੋਂ ਹੜ੍ਹ ਆਏ ਹੈ ਤਾਂ ਇਹ ਪਰਿਵਾਰ, ਉਸ ਤੋਂ ਪਹਿਲਾਂ ਕਰੋਨਾ ਦੀ ਵੀ ਗੱਲ ਕਰ ਲਈਏ, ਕਰੋਨਾ ਮੌਕੇ ਤਾਂ ਹੁਣ ਇਹ ਫਿਰ ਪਰਿਵਾਰ ਡਟ ਕੇ ਖੜਿਆ ਲੋਕਾਂ ਦੇ ਨਾਲ। ਅੱਜ ਫਾਜ਼ਿਲਕਾ ਜ਼ਿਲ੍ਹੇ ਦੇ ਜਲਾਲਾਬਾਦ ਏਰੀਏ ਦੇ ਪਿੰਡਾਂ ਦੇ ਵਿੱਚ ਪਹੁੰਚੇ ਹੈ, ਜਿੱਥੇ ਪਾਣੀ ਘਰਾਂ ਨੂੰ ਟੱਚ ਕਰ ਰਿਹਾ ਤੇ ਪਾਣੀ ਇੰਨੇ ਵੱਡੇ ਪੱਧਰ ਤੇ ਕਿ ਜਿੱਧਰ ਦੇਖੋਗੇ ਪਾਣੀ ਪਾਣੀ ਹੈ, ਤੇ ਉੱਥੇ ਪਰਿਵਾਰ ਪਹੁੰਚਿਆ। ਮੈਂ ਗੱਲ ਕਰ ਰਿਹਾ ਕਪਿਲ ਨਰੂਲਾ ਜੀ ਦੀ, ਉਹਨਾਂ ਦੀ ਫੈਮਿਲੀ ਦੀ, ਨਰੂਲਾ ਫੈਮਿਲੀ ਦੀ।
ਪਾਣੀ ਦੇਖਿਆ, ਲੋਕਾਂ ਦੇ ਹਾਲਾਤ ਦੇਖੇ, ਕੀ ਬੀਤੀ ਦਿਲ ਦੇ ਉੱਤੇ ਜਦੋਂ ਪੂਰਾ ਪੰਜਾਬ ਡੁੱਬ ਰਿਹਾ ਸੀ?
ਪੰਜਾਬ ਦਾ ਦਰਦ ਸਮਝ ਕੇ ਬਾਈ ਹਰ ਵਾਰ ਆ ਜਾਈਦਾ ਜੀ। ਜਦੋਂ ਲੱਗਦਾ ਸਾਨੂੰ ਪੰਜਾਬ ਨੂੰ ਲੋੜ ਆ ਸਾਡੀ, ਅਸੀਂ ਉੱਥੇ ਖੜ੍ਹੇ ਹਾਂ ਜੀ।
ਪੰਜਾਬ ਕਹਿੰਦੇ ਆ ਕਿ ਉੱਜੜ ਉੱਜੜ ਕੇ ਵਸਦਾ, ਮਤਲਬ ਕਦੇ ਕੋਈ ਜੰਗਾਂ ਆ ਗਈਆਂ, ਕਦੇ ਚੁਰਾਸੀ ਆ ਗਈ, ਕਦੇ ਸੰਤਾਲੀ, ਉਸ ਤੋਂ ਪੁਰਾਣੇ ਚਲੇ ਜਾਈਏ। ਜਦੋਂ ਪੰਜਾਬ ਦੇ ਹਾਲਾਤ ਵੇਖਦੇ ਹੋ, ਉਦੋਂ ਪੰਜਾਬ ਨੂੰ ਦੇਖ ਕੇ, ਤੁਸੀਂ ਬਾਹਰ ਵੀ ਰਹੇ, ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ, ਵਿਦੇਸ਼ ਵੀ ਰਹਿੰਦੇ ਹੋ, ਉਦੋਂ ਕਿਵੇਂ ਲੱਗਦਾ ਪੰਜਾਬ ਜਿਹੜਾ ਉੱਜੜ ਉੱਜੜ ਕੇ ਵਸ ਫਿਰ ਵਸ ਜਾਂਦਾ, ਫਿਰ ਉਸੇ ਤਰੀਕੇ ਨਾਲ ਲੋਕਾਂ ਦੇ ਜਿਹੜੇ ਢਿੱਡ ਭਰਨ ਲੱਗ ਜਾਂਦਾ?
ਪਹਿਲੀ ਗੱਲ ਤਾਂ ਤੁਸੀਂ ਚੁਰਾਸੀ ਦੇਖੀ, ਅਠਾਸੀ ਦੇ ਹੜ੍ਹ ਦੇਖੇ, ਸੰਤਾਲੀ ਦੇਖੀ, ਤੁਹਾਨੂੰ ਲੱਗਿਆ ਕਿ ਪੰਜਾਬ ਨੂੰ ਕੋਈ ਫਰਕ ਪਿਆ ਹੋਊ? ਇਹ ਪੰਜਾਬੀ ਆ, ਮੈਂ ਪਹਿਲਾਂ ਵੀ ਹਰ ਵਾਰੀ ਕਹਿਣਾ ਹੁੰਦਾ, ਇਹ ਪੰਜਾਬ ਆ। ਤੁਸੀਂ ਦੇਖਿਆ ਹੋਊ ਕੋਈ ਸਿੰਗਰ, ਕੋਈ ਇਨਫਲੂਐਂਸਰ, ਕੋਈ ਆਮ ਬੰਦਾ, ਕੋਈ ਹਿੰਦੂ, ਕੋਈ ਮੁਸਲਿਮ, ਸਭ ਇਕੱਠੇ ਆ, ਸਭ ਖੜ੍ਹੇ ਆ ਤੇ ਪੰਜਾਬ ਸਾਡਾ ਡਿੱਗ ਸਕਦਾ ਹੀ ਨਹੀਂ ਜਿੰਨਾ ਮਰਜ਼ੀ ਜ਼ੋਰ, ਚਾਹੇ ਕੁਦਰਤ ਜ਼ੋਰ ਲਾ ਲੇ, ਕੁਛ ਹੋ ਜੇ, ਸਾਡਾ ਪੰਜਾਬ ਨਹੀਂ ਹਟਦਾ।
ਜਦੋਂ ਤੁਸੀਂ ਆ ਰਹੇ ਹੋਵੋਗੇ, ਦੇਖਿਆ ਹੋਊਗਾ ਟਰਾਲੇ ਲੰਘ ਰਹੇ ਆ ਰਾਸ਼ਨ ਦੇ ਭਰੇ, ਵੱਡੇ ਵੱਡੇ ਪੱਧਰ ਤੇ ਲੋਕ ਕਿਤੇ ਚਾਰਾ ਲਈ ਫਿਰਦੇ ਆ, ਕਿਤੇ ਰਾਸ਼ਨ ਲਈ ਫਿਰਦੇ ਆ। ਮਤਲਬ ਪੰਜਾਬ ਦੀ ਇਹ ਤਸਵੀਰ ਤੁਹਾਡੇ ਦਿਲ ਤੇ ਕੀ ਛਾਪ ਛੱਡਦੀ ਹੈ?
ਬਾਜੀ ਉਹੀ ਕਿ ਅਸੀਂ ਇੱਕ ਆ, ਮੁਸੀਬਤ ਵੇਲੇ ਤਾਂ ਅਸੀਂ ਬਾਹਲੇ ਇੱਕ ਆ। ਸਾਰੇ ਆਪਦੇ ਗੁੱਸੇ ਗਿਲੇ ਭੁੱਲ ਕੇ ਸਭ ਫੈਮਲੀਆਂ, ਹਿੰਦੂ, ਸਿੱਖ, ਮੁਸਲਿਮ, ਸਭ ਇੱਥੇ ਇੱਕ ਹੋ ਜਾਂਦੇ ਆ। ਫਿਰ ਉਹ
ਜਦੋਂ ਅੱਜ ਇੱਥੇ ਆਏ ਹੋ, ਕੀ ਕੀ ਮਤਲਬ ਜਿਹੜਾ ਸੋਚਿਆ ਵੀ ਆਹ ਲੈ ਕੇ ਚੱਲਣਾ ਆਪਾਂ?
ਸਾਨੂੰ ਸੀਗਾ ਕਿ ਜਿਵੇਂ ਸੁੱਕਾ ਰਾਸ਼ਨ, ਹੁਣ ਦੇਖੋ ਵੀਰੇ, ਨਾ ਤਾਂ ਇਹਨਾਂ ਦੀਆਂ ਦਿਹਾੜੀਆਂ ਲੱਗਣੀਆਂ ਜਿਹੜੇ ਜਿਹੜੇ ਨੋਰਮਲ ਬੰਦੇ ਆ, ਨਾ ਇਹ ਦਿਹਾੜੀ ਲਾ ਸਕਦੇ ਆ, ਨਾ ਕੰਮ ਤੇ ਜਾ ਸਕਦੇ ਆ, ਫਿਕਰ ਇਹਨਾਂ ਨੂੰ ਪਿਆ ਹੋਇਆ ਆਪਦੇ ਘਰਾਂ ਦਾ। ਹੁਣ ਜੇ ਇਹ ਦਿਹਾੜੀ ਲਾਉਣ ਜਾਂਦੇ ਆ, ਘਰੇ ਪਿੱਛੋਂ ਪਾਣੀ ਆ ਜਾਣਾ। ਫਿਰ ਅਸੀਂ ਸੋਚਿਆ ਕਿ ਸੁੱਕਾ ਰਾਸ਼ਨ, ਇੱਕ ਦਵਾਈਆਂ ਜਿਹੜੀਆਂ ਬਹੁਤ ਜ਼ਰੂਰੀ ਆ, ਸਕਿਨ ਇਨਫੈਕਸ਼ਨ ਦੀਆਂ ਲਿਆਏ ਆ ਅਸੀਂ, ਯਾਨੀ ਕਿ ਸਕਿਨ ਰਿਲੇਟਡ ਜੋ ਵੀ ਦਵਾਈਆਂ ਚਾਹੀਦੀਆਂ ਸਾਰੀਆਂ ਲੈ ਕੇ ਆਏ ਹਾਂ। ਲੇਡੀਜ਼ ਦੇ ਸੈਨੀਟਰੀ ਪੈਡ ਹੋ ਗਏ, ਬਾਕੀ ਆਪਣਾ ਸੌਦਾ ਰਸੋਈ ਦਾ ਜੋ ਇਹਨਾਂ ਨੂੰ ਚਾਹੀਦਾ। ਇੱਦਾਂ ਵੀ ਨਹੀਂ ਹੈਗਾ ਕਿ ਦੋ ਦੋ ਮਹੀਨੇ ਦਾ ਲਿਆਂਦਾ, ਇਹਨਾਂ ਦੇ ਵੀਹ ਦਿਨ ਵਧੀਆ ਇੱਕ ਫੈਮਿਲੀ ਦੇ ਲੰਘ ਜਾਣਗੇ, ਉਸ ਤੋਂ ਬਾਅਦ ਅਸੀਂ ਫੇਰ ਆਵਾਂਗੇ। ਜ਼ਰੂਰੀ ਨਹੀਂ ਵੀ ਹੁਣ ਗਾਂਹ ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਇਹ ਪੰਜ ਦਸ ਦਿਨ ਦਾ ਮੇਲਾ ਨਹੀਂ ਹੈਗਾ, ਇਹ ਇਹ ਆਪਾਂ ਨੂੰ ਤਿੰਨ ਮਹੀਨੇ ਘੱਟੋ ਘੱਟ ਲੱਗਣੇ ਆ ਤੇ ਇਹਨਾਂ ਦਾ ਸਾਥ ਦੇਣਾ ਤਿੰਨ ਮਹੀਨੇ ਲਗਾਤਾਰ।
ਮਤਲਬ ਜਿਵੇਂ ਤੁਸੀਂ ਤਿੰਨ ਮਹੀਨੇ ਦੀ ਗੱਲ ਕੀਤੀ ਵੀ ਅੱਜ ਤਾਂ ਚਲੋ ਸਾਰੇ ਆਉਂਦੇ ਆ, ਹੁੰਦਾ ਵੀ ਹੈ ਕਿ ਯਾਰ ਸਾਨੂੰ ਵੀ ਫੋਨ ਆਉਂਦੇ ਆ, ਤੁਹਾਡੇ ਨਾਲ ਵੀ ਸੰਪਰਕ ਹੋ ਰਿਹਾ ਲੋਕਾਂ ਦੇ, ਪਰ ਇਹਨਾਂ ਲੋਕਾਂ ਦੇ ਤਾਂ ਖੇਤ ਵੀ ਚਲੇ ਗਏ, ਮਤਲਬ ਖੇਤਾਂ 'ਚ ਵੀ ਰੇਤਾ ਆ ਗਿਆ, ਫਸਲ ਵੀ ਮਰ ਗਈ, ਅਗਲੀ ਫਸਲ ਬੀਜਾਂ ਦਾ ਵੀ ਨਹੀਂ। ਮਤਲਬ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਲੰਮਾ ਸਮਾਂ ਹੁਣ ਖੜਨਾ ਪਊ ਇਹਨਾਂ ਨਾਲ।
ਘੱਟੋ ਘੱਟ ਜੀ ਤਿੰਨ ਮਹੀਨੇ ਲਗਾਤਾਰ ਇਹਨਾਂ ਨਾਲ ਫੁੱਲ ਧਿਆਨ ਦੇਣਾ ਪਊ ਆਪਾਂ। ਜਿੱਥੇ ਆਪਾਂ ਥੋੜ੍ਹਾ ਜਿਹਾ ਧਿਆਨ ਭਟਕਾ ਲਿਆ, ਫਿਰ ਮਨੋਬਲ ਟੁੱਟੂਗਾ। ਹੁਣ ਛੇ ਛੇ ਫੁੱਟ ਰੇਤਾ ਵਾ ਖੇਤਾਂ ਦੇ ਵਿੱਚ। ਪਹਿਲੀ ਗੱਲ ਤਾਂ ਫਸਲ ਇਹਨਾਂ ਦੀ ਗਈ, ਇਹਨਾਂ ਦੇ ਹੱਥ ਫਸਲ ਨਹੀਂ ਆਣੀਗੀ। ਦੂਜੀ ਗੱਲ ਆ ਗਾਂਹ ਡੀਜ਼ਲ ਦੀ ਲੋੜ, ਗਾਂਹ ਹਜੇ ਪਸ਼ੂ ਮਰੇ ਆ, ਬਿਮਾਰੀਆਂ ਕਿੰਨੀਆਂ ਫੈਲਣੀਆਂ।
ਹਜੇ ਇਹਨਾਂ ਨੂੰ ਲੋੜ ਆ ਢਾਈ ਤਿੰਨ ਮਹੀਨੇ ਪੰਜਾਬੀਆਂ ਨੂੰ। ਬਾਕੀ ਜਿੰਦੇ ਰਹਿਣ ਸਾਡੇ ਕੈਨੇਡਾ ਅਮਰੀਕਾ ਵਾਲੇ ਟਰਾਲਿਆਂ ਵਾਲੇ ਬਾਈ, ਆਪਣੇ ਅੱਖਾਂ ਮੀਚ ਕੇ ਵਿਸ਼ਵਾਸ ਕਰਕੇ ਆਏ ਸੌਦਾ ਭੇਜਦੇ ਆ, ਆਏ ਸੌਦਾ ਭੇਜਦੇ, ਇੰਨੇ ਪੈਸੇ ਭੇਜਦੇ। ਪੰਜਾਬ ਸਾਡਾ ਮੈਂ ਕਹਿੰਦਾ ਡੁੱਬ ਸਕਦਾ ਹੀ ਨਹੀਂ।
ਤੁਸੀਂ ਇਹ ਰਾਸ਼ਨ ਤੱਕ ਜਾਂ ਅੱਗੇ ਜੇ ਕਿਸੇ ਨੂੰ ਲੋੜ ਕਿਸੇ ਹੋਰ ਤਰੀਕੇ ਦੀ ਵੀ, ਉਹ ਵੀ ਸੋਚ ਰਹੇ ਹੋ ਕਿ ਪਲਾਨ ਚੱਲ ਰਿਹਾ ਦਿਮਾਗ 'ਚ?
ਮੈਂ ਕਿਹਾ ਵੀਰੇ ਜਿੰਨੇ ਜੋਗੇ ਹੈਗੇ ਆ, ਮੈਨੂੰ ਬੱਚੇ ਤੇ ਮਾਣ ਆ ਜੀ। ਅੱਗੇ ਮੈਂ ਇਹਨਾਂ ਨੂੰ ਕਹਿੰਦਾ ਹੁੰਦਾ ਸੀ, ਹੁਣ ਮੇਰੀ ਤਬੀਅਤ ਥੋੜ੍ਹੀ ਠੀਕ ਨਹੀਂ ਸੀ, ਬਟ ਹੁਣ ਮੇਰੇ ਬੱਚਿਆਂ ਨੇ ਕਿਹਾ ਕਿ ਪਾਪਾ ਇੰਨਾ ਟਾਈਮ ਹੋ ਗਿਆ ਆਪਾਂ ਗਏ ਨਹੀਂ, ਆਪਾਂ ਚੱਲੀਏ। ਮੈਂ ਦੇਖਦਾ ਪਿਆ ਸੀਗਾ ਹਾਲਾਤ ਹਜੇ ਵੀ ਕਿੱਦਾਂ ਦੇ ਹਾਲਾਤ ਆ, ਜ਼ਿਆਦਾ ਵੱਧਦੇ ਆ, ਉੱਥੇ ਹੀ ਖੜ੍ਹਦੇ ਆ, ਉਸ ਅਕੋਰਡਿੰਗ ਫਿਰ ਅਸੀਂ ਪਲੈਨਿੰਗ ਜੀ ਬਣਾਉਂਦੇ ਹੁੰਦੇ ਆ। ਹੁਣ ਇੱਦੂ ਗਾਂਹ ਜਿੰਨੇ ਜੋਗੇ ਹੈਗੇ ਆ, ਇੱਕ ਅੱਧਾ ਘਰ ਅਸੀਂ ਤੇ ਇੱਕ ਅੱਧਾ ਵਿਆਹ, ਮੰਨ ਲਓ ਕਿਸੇ ਫੈਮਿਲੀ ਨੂੰ ਕਿਸੇ ਕੁੜੀ ਦਾ ਵਿਆਹ ਕਰਨਾ ਤਾਂ ਇੱਕ ਦੋ ਵਿਆਹ ਅਸੀਂ ਕਰਾਂਗੇ ਕੁੜੀਆਂ ਦੇ, ਪਲੱਸ ਕਿਸੇ ਦਾ ਘਰ ਡਿੱਗਿਆ ਤਾਂ ਉਹਦੀ ਡਟ ਕੇ ਹੈਲਪ ਕਰਾਂਗੇ ਨਾਲ ਪੈਸੇ ਵੱਲੋਂ ਵੀ।
ਹੂੰ ਮਤਲਬ ਪੈਸੇ ਵੱਲੋਂ ਵੀ, ਕਿਉਂਕਿ ਘਰ ਕੋਈ ਵੀ ਬੰਦਾ ਉਹ ਬੜੀ ਮੁਸ਼ਕਲ ਨਾਲ, ਖਾਸ ਕਰਕੇ ਅਜਿਹੀ ਮਾਰ 'ਚ ਆ ਜੇ ਬੰਦੇ ਦਾ ਮੁੜ ਕੇ, ਕਿਉਂਕਿ ਅਸੀਂ ਘਰਾਂ 'ਚ ਜਾ ਕੇ ਆਏ ਹਾਂ, ਉਧਰ ਅਜਨਾਲਾ ਸਾਈਡ ਹੈ, ਘਰਾਂ 'ਚ ਪਾਣੀ ਗਿਆ, ਕੱਪੜੇ ਵੀ ਗਏ, ਬੈੱਡ ਵੀ ਗਿਆ, ਸਾਰਾ ਸਮਾਨ ਚਲਿਆ ਜਾਂਦਾ। ਤੁਸੀਂ ਆਪਾਂ ਸਾਰੇ ਘਰ ਬਣਦੇ ਬਣਦੇ ਹੀ ਬੁੜੇ ਹੋ ਜਾਂਦੇ ਹੈਗੇ, ਤੇ ਉਹ ਘਰਾਂ ਨੂੰ ਮਤਲਬ ਇੱਕ ਘਰ ਤੁਸੀਂ ਕਹਿ ਰਹੇ ਹੋ ਕਿ ਘੱਟੋ ਘੱਟ ਇੱਕ ਘਰ 'ਚ ਤੁਸੀਂ ਮਦਦ ਜ਼ਰੂਰ ਕਰੋ।
ਇੱਕ ਘਰ ਲਈ ਅਸੀਂ ਕਰਾਂਗੇ, ਉੱਥੇ ਜਾ ਕੇ ਤੁਹਾਨੂੰ ਵੀ ਬੁਲਾਵਾਂਗੇ, ਵੀਡੀਓ ਵੀ ਬਣਵਾਵਾਂਗੇ, ਚਾਹੇ ਲੋਕੀ ਕਹੀ ਜਾਣ ਦਿਖਾਵਾ ਕਰਦੇ ਆ, ਪਰ ਸਾਡੀ ਵੀਡੀਓ ਦੇਖ ਕੇ ਜੇ ਉੱਥੇ ਕਿਤੇ ਪੰਜਾਹ ਸੌ ਬੰਦਾ ਉਹਨਾਂ ਨੂੰ ਪੰਜ ਪੰਜ ਦਸ ਦਸ ਹਜ਼ਾਰ ਵੀ ਪਾ ਗਿਆ, ਉਹਨਾਂ ਦਾ ਘਰ ਬਣ ਗਿਆ।
ਹੂੰ ਮਤਲਬ ਇੱਕ ਇੱਕ ਬੰਦੇ ਦੇ ਨਾਲ ਜਦੋਂ ਬੰਦਾ ਜੁੜਦਾ ਜਾਂਦਾ ਤਾਂ ਸਮੱਸਿਆਵਾਂ ਘਟਦੀਆਂ ਜਾਂਦੀਆਂ।
ਸਮੱਸਿਆਵਾਂ ਆਪੇ ਹੀ ਘਟਣੀਆਂ ਜੀ। ਦੇਖੋ ਕਾਰਵਾਂ ਬਣ ਜਾਂਦਾ, ਇੱਕ ਬੰਦੇ ਨੂੰ ਮੂਹਰੇ ਆਉਣ ਦੀ ਲੋੜ ਹੁੰਦੀ ਆ, ਫਿਰ ਪੂਰਾ ਕਾਰਵਾਂ ਬਣ ਜਾਂਦਾ।
ਤੁਹਾਡੇ ਨਾਲ ਬਹੁਤ ਲੋਕ ਜੁੜੇ ਹੋਏ ਆ, ਬਹੁਤ ਲੋਕ ਤੁਹਾਨੂੰ ਦੇਖਦੇ ਆ, ਫੋਲੋ ਕਰਦੇ ਆ। ਤੁਸੀਂ ਵੀਡੀਓ ਵੀ ਪਾਈ ਸੀ, ਕਿਹਾ ਵੀ ਸੀ ਕਿ ਸਾਨੂੰ ਦੱਸੋ ਕਿਹੋ ਜਿਹਾ ਰਿਸਪੌਂਸ ਆ ਰਿਹਾ, ਜਿਹੜੇ ਤੁਹਾਡੇ ਸਾਥ ਜਿਹੜੇ ਤੁਹਾਡੇ ਸਾਥੀ ਨੇ, ਜਿਹੜੇ ਤੁਹਾਡੇ ਜਾਣਕਾਰ ਨੇ, ਉਹਨਾਂ ਦਾ ਕਿਹੋ ਜਿਹਾ ਰਿਸਪੌਂਸ ਆ, ਤੁਹਾਨੂੰ ਕੀ ਕਹਿੰਦੇ ਨੇ ਫੋਨ ਕਰਕੇ, ਨਰੂਲਾ ਸਾਹਿਬ ਜਾਓ ਅਸੀਂ ਇਹ ਆਹ ਕਰਾਂਗੇ ਉਹ ਕਰਾਂਗੇ, ਹੋ ਰਿਹਾ?
ਮੈਂ ਕਿਹਾ ਬਾਈ ਜੀ ਤੁਸੀਂ ਮੇਰੇ ਫੋਨ ਡਿਟੇਲ ਦੇਖ ਲਓ। ਕੱਲ੍ਹ ਮੈਂ ਪਾਈ ਰਾਜੇ ਢਾਬੇ ਤੋਂ ਰਵੀ ਦਾ ਫੋਨ ਆਇਆ, ਨਰੂਲਾ ਮੇਰੀ ਸੇਵਾ ਲਾ ਦਿਓ। ਇੱਥੇ ਜਗਰਾਉਂ ਆਪਣੇ ਚਾਵਲਾ ਟੋਏ ਸ਼ੋਪੀ ਵਾਲੇ ਰਸਤੇ 'ਚ ਉਹਦੀ ਕਾਲ ਆਈ ਕਿ ਮੇਰੀ ਸੇਵਾ ਲਾ ਦਿਓ। ਦੋਸਤਾਂ ਦੀ ਇਦਾਂ ਹੀ ਕਾਲਾਂ ਆਈ ਜਾਂਦੀਆਂ, ਨਰੂਲਾ ਸੇਵਾ ਲਾ ਦਿਓ। ਅਸੀਂ ਇੱਕ ਵਾਰੀ ਓਨਾ ਕੁ ਲਿਆਏ ਆ ਜਿਹਦੇ ਨਾਲ ਚਲੋ ਥੋੜ੍ਹੇ ਜਿਹੇ ਘਰਾਂ ਦਾ ਹੋਊਗਾ। ਹੁਣ ਗਾਂਹ ਅਸੀਂ ਹੋਰ ਦੇਖਾਂਗੇ, ਜਿਵੇਂ ਜਿਵੇਂ ਸੇਵਾ ਆਪਦੇ ਕੋਲੇ ਵੀ ਇਕੱਠੀ ਹੋਈ ਜਾਂਦੀ ਆ, ਜਿਵੇਂ ਜਿਵੇਂ ਦੋਸਤ ਵੀ ਭੇਜੀ ਜਾਂਦੇ ਆ, ਪੂਰਾ ਡਟ ਕੇ ਖੜਾਂਗੇ ਪੰਜਾਬ ਨਾਲ।
ਕਿਵੇਂ ਮਹਿਸੂਸ ਹੁੰਦਾ ਜਦੋਂ ਪਿਤਾ ਪਹਿਲਾਂ ਕਿਸਾਨੀ ਅੰਦੋਲਨ ਮੌਕੇ ਵੀ ਤੁਹਾਨੂੰ ਲੈ ਗਏ, ਹੁਣ ਵੀ ਨਾਲ ਖੜਦੇ ਆ, ਤੁਹਾਨੂੰ ਵੀ ਹੁਣ ਲੱਗਿਆ ਕਿ ਜਾਣਾ ਚਾਹੀਦਾ, ਅੰਦਰੋਂ ਕੀ ਜਜ਼ਬਾ ਨਿਕਲਦਾ?
ਸੋ ਜੋ ਆਪਾਂ ਨੂੰ ਪਰਿਵਾਰ ਵੱਲੋਂ ਸਿਖਾਇਆ ਜਾਂਦਾ, ਆਪਾਂ ਉਹੀ ਰਾਹਾਂ ਤੇ ਤੁਰਦੇ ਹਾਂ। ਹੁਣ ਵੀ ਮੈਂ ਚਾਰ ਪੰਜ ਦਿਨਾਂ ਤੋਂ ਵੀਡੀਓਜ਼ ਦੇਖਦਾ ਪਿਆ ਸੀਗਾ ਹਰ ਰੋਜ਼ ਕਿ ਘਰ ਦੇ ਘਰ ਢਹਿ ਗਏ ਹਨਾ, ਤੇ ਤਾਂ ਕਰਕੇ ਫਿਰ ਮੈਨੂੰ ਲੱਗਿਆ ਕਿ ਹੁਣ ਆਪਾਂ ਨੂੰ ਬਾਹਲਾ ਟਾਈਮ ਨਹੀਂ ਲਾਉਣਾ ਚਾਹੀਦਾ, ਕਿਉਂਕਿ ਪਹਿਲਾਂ ਮੈਨੂੰ ਇੱਦਾਂ ਸੀਗਾ ਕਿ ਰਾਸ਼ਨ ਵੀ ਪਹੁੰਚ ਗਿਆ, ਸਾਰਾ ਕੁਝ ਪਹੁੰਚ ਹੀ ਜਾਂਦਾ, ਪਰ ਜਦੋਂ ਇਹ ਸਾਰਾ ਕੁਝ ਖਤਮ ਹੋਣਾ ਨਾ, ਪਾਣੀ ਨਿਕਲਣਾ, ਉਦੋਂ ਬਿਮਾਰੀਆਂ ਬਹੁਤ ਫੈਲਣੀਆਂ। ਹੁਣ ਹੁਣ ਤਾਂ ਆਪਾਂ ਹੈਲਪ ਕਰ ਦਾਂਗੇ, ਉਹ ਜਦੋਂ ਘਰ ਡਿੱਗੇ ਹੋਣਗੇ ਆਪਾਂ ਨੂੰ ਉਦੋਂ ਵੀ ਇਹਨਾਂ ਨਾਲ ਜੁੜਨਾ ਪੈਣਾ ਵਾ, ਕਿਉਂਕਿ ਜਿਵੇਂ ਤੁਹਾਨੂੰ ਪਾਪਾ ਨੇ ਦੱਸਿਆ ਕਿ ਇਹ ਤਿੰਨ ਮਹੀਨੇ ਲਗਾਤਾਰ ਇਹ ਚੀਜ਼ ਚੱਲਣੀ ਆ। ਸੋ ਆਪਾਂ ਵੱਧ ਤੋਂ ਵੱਧ ਹੈਲਪ ਕਰੀਏ, ਹੁਣ ਵੀ ਕਰੀਏ ਤੇ ਉਦੋਂ ਵੀ ਜ਼ਰੂਰ ਕਰੀਏ। ਇਹ ਨਾ ਸੋਚੀਏ ਕਿ ਆਪਾਂ ਹੁਣ ਕਰਤੀ ਬਸ ਇੱਕ ਵਾਰੀ ਕਰਿਆ ਤਾਂ ਠੀਕ ਆ, ਕਿਉਂਕਿ ਆਪਾਂ ਘਰ ਬਣਾਉਣ ਨੂੰ ਆਪਾਂ ਨੂੰ ਕਿੰਨਾ ਟਾਈਮ ਲੱਗ ਜਾਂਦਾ ਤੇ ਇੱਕ ਸੈਕਿੰਡ 'ਚ ਡਿੱਗ ਪਿਆ।
ਸੋ ਇਹਨਾਂ ਦੀ ਹੈਲਪ ਜਿੰਨੀ ਵੱਧ ਤੋਂ ਵੱਧ ਕਰਾਂਗੇ ਉਨਾ ਹੀ ਆਪਾਂ ਨੂੰ ਫਾਇਦਾ।
ਜਦੋਂ ਵੀਡੀਓ ਦੇਖਦੇ ਹੋ, ਇਮੋਸ਼ਨਲ ਕਰਦੀਆਂ ਵੀਡੀਓ, ਉਹ ਭਾਵੁਕ ਕਰਦੀਆਂ ਬੰਦੇ।
ਮੈਂ ਨਾ ਇੱਕ ਦਿਨ ਇਕੱਲਾ ਬੈਠਾ ਸੀ ਰੂਮ ਦੇ ਵਿੱਚ, ਤੇ ਰੇਸ਼ਮ ਅਨਮੋਲ ਵੀਰੇ ਦੀ ਨਾ ਇੱਕ ਵੀਡੀਓ ਸੀ, ਉਹ ਬਾਬਾ ਜੀ ਤੋਂ ਨਾ ਬੋਲਿਆ ਵੀ ਨਹੀਂ ਜਾਂਦਾ ਪਿਆ ਸੀਗਾ, ਤੇ ਮੈਂ ਉਹ ਇਕੱਲਾ ਬੈਠ ਕੇ ਰੋਈ ਜਾਂਦਾ ਸੀਗਾ ਉਹ ਦੇਖ ਕੇ। ਫਿਰ ਮੈਂ ਆ ਕੇ ਪਾਪਾ ਨੂੰ ਦਿਖਾਇਆ।
ਇਹਨੇ ਮੈਨੂੰ ਉਹ ਵੀਡੀਓ ਹੀ ਦਿਖਾਈ ਰੇਸ਼ਮ ਅਨਮੋਲ ਦੀ, ਉਹ ਬਜ਼ੁਰਗ ਦੇ ਪੈਰਾਂ 'ਚ ਬੈਠਾ ਰੋਈ ਜਾਂਦਾ, ਕਹਿੰਦਾ ਪਾਪਾ ਆਹ ਦੇਖੋ ਇਹਦੀਆਂ ਅੱਖਾਂ ਭਰੀਆਂ ਵੀਆਂ। ਮੈਂ ਕੋਈ ਨਹੀਂ ਪੁੱਤ, ਆਪਾਂ ਚੱਲਾਂਗੇ, ਜ਼ਰੂਰ ਚੱਲਾਂਗੇ, ਕਿਉਂ ਨਹੀਂ।
ਮਤਲਬ ਕਿ ਪਿਛਲੇ ਦੋ ਤਿੰਨ ਦਿਨਾਂ ਤੋਂ ਮੈਨੂੰ ਆਏ ਸੀ ਕਿ ਫਟਾਫਟ ਚੱਲੋ ਜਿਵੇਂ ਮਰਜ਼ੀ। ਮੇਰਾ ਕੱਲ੍ਹ ਸ਼ੂਟ ਸੀਗਾ, ਮੈਂ ਰਾਤ ਨੂੰ ਸ਼ੂਟ ਤੋਂ ਵਿਹਲਾ ਹੋਇਆ, ਸ਼ੂਟ ਤੋਂ ਫਟਾਫਟ ਮੈਂ ਕਿਹਾ ਕਿ ਸਮਾਨ ਰਾਤੀ ਅਸੀਂ ਇੱਕ ਵਜੇ ਸੁੱਤੇ ਹਾਂ, ਸਾਰਾ ਸਮਾਨ ਪੈਕ ਕਰਕੇ ਸਾਰਾ, ਐਂਡ ਈਵਨ ਕਿ ਜਿੰਨੀ ਵੀ ਮੇਰੀ ਉਹ ਸ਼ੂਟ ਦੀ ਇਨਕਮ ਸੀ ਮੈਂ ਸਾਰੀ ਆਹ ਚੀਜ਼ 'ਚ ਪਾ ਤੀ।
ਇਹ ਨਾਲ ਲੈ ਕੇ ਆਇਆ, ਉਹ ਪੈਸੇ ਨਾਲ ਲੈ ਕੇ ਆਇਆ।
ਹੂੰ
ਸਾਨੂੰ ਇਹ ਸੀ ਜੇ ਇੱਥੇ ਕਿਸੇ ਨੂੰ ਲੋੜ ਹੋਵੇ, ਕਿਸੇ ਕੁੜੀ ਦਾ ਵਿਆਹ ਜਾਂ ਕੋਈ ਘਰ ਡਿੱਗਿਆ ਤਾਂ ਇਹ ਦੇ ਕੇ ਜਾਵਾਂਗੇ, ਬਟ ਤੁਸੀਂ ਦੱਸਣਾ ਸਾਨੂੰ, ਸਾਨੂੰ ਗਾਈਡ ਕਰਨਾ, ਜਿੱਥੇ ਲੋੜ ਆ ਅਸੀਂ ਨਾਲ ਖੜੇ ਆ।
ਹੂੰ ਮਤਲਬ ਜਿਹੜੀ ਉਹ ਅੰਦਰ ਸੀ ਵੀ ਜਲਦੀ ਪਹੁੰਚ ਗਈ, ਜਿਹੜੀ ਖਿੱਚ ਸੀ ਅੰਦਰ,
ਹਾਂਜੀ ਹਾਂਜੀ, ਮਤਲਬ ਕਿ ਸਵੇਰ ਮੈਨੂੰ ਸਵੇਰ ਦਾ ਐਂ ਸੀਗਾ, ਨਹੀਂ ਤਾਂ ਮੈਂ ਬਹੁਤ ਲੇਟ ਉੱਠਣ ਵਾਲਾ ਵਾਂ, ਬਟ ਮੈਨੂੰ ਇੱਦਾਂ ਹੋਇਆ ਮੈਂ ਆਪਣੇ ਆਪ ਹੀ ਉੱਠਿਆ ਸਵੇਰੇ ਕਿ ਫਟਾਫਟ ਆਪਾਂ ਜਾਣਾ, ਜਿਵੇਂ ਮਰਜ਼ੀ ਕਰਕੇ ਪਹੁੰਚੀਏ, ਪਹੁੰਚਣਾ ਵਾ ਉੱਥੇ ਫਟਾਫਟ ਜਿੰਨੀ ਛੇਤੀ ਹੋ ਸਕਦਾ ਵਾ।
ਜਿੰਨੀ ਛੇਤੀ ਪਹੁੰਚਿਆ ਜਾਵੇ। ਮਤਲਬ ਉਹ ਰਿਹਾ ਨਹੀਂ ਜਾਂਦਾ ਬੰਦੇ ਤੋਂ ਜਿਹਦੇ ਜਿਹਨੇ ਕਦੇ ਕੀਤਾ ਹੁੰਦਾ ਜਾਂ ਜਿਹਦੇ ਅੰਦਰ ਭਾਵਨਾ ਹੁੰਦੀ ਆ, ਉਹ ਤੋਂ ਰਿਹਾ ਨਹੀਂ ਜਾਂਦਾ।
ਨਹੀਂ ਰਿਹਾ ਜਾਂਦਾ। ਇਹ ਇਹ ਏਰੀਏ 'ਚ ਨਾ ਕੁਛ ਇੱਕ ਘੱਟ ਲੋਕ ਆ ਰਹੇ ਸੀਗੇ। ਅਸੀਂ ਇੱਥੇ ਸੰਪਰਕ ਕੀਤਾ, ਬਾਈ ਜੀ ਹੈਗੇ ਆ ਇਹਨਾਂ ਦੇ ਪ੍ਰਧਾਨ, ਇਹਨਾਂ ਨਾਲ ਇਹ ਕਹਿੰਦੇ ਜੀ ਇਹ ਏਰੀਏ 'ਚ ਬਹੁਤ ਲੋਕ ਘੱਟ ਆ ਰਹੇ ਆ। ਫਿਰ ਅਸੀਂ ਅਜਨਾਲਾ ਸਾਈਡ ਤਾਂ ਬਹੁਤ ਲੋਕ ਜਾ ਰਹੇ ਸੀ, ਫਿਰ ਇਹਨਾਂ ਨੂੰ ਪੁੱਛ ਕੇ ਇੱਥੇ ਆ ਕੇ ਜਿੰਨਾ ਸਾਡੇ ਤੋਂ ਸਰ ਸਕਿਆ। ਬਾਕੀ ਹੋਰ ਗੱਡੀਆਂ ਆ ਰਹੀਆਂ ਹੁਣ, ਚਾਰ ਪੰਜ ਗੱਡੀਆਂ ਹੋਰ ਆ ਰਹੀਆਂ ਇੱਧਰ। ਸਾਰੇ ਜਿੰਨੇ ਇਹਨਾਂ ਦੇ ਹੈਗੇ ਆ, ਹਰ ਇੱਕ ਘਰ 'ਚ ਰਾਸ਼ਨ ਪਹੁੰਚੂਗਾ।
ਇੱਕ ਨਾ ਹੋਰ ਚੀਜ਼ ਆ, ਵੀਡੀਓ ਬੜੀ ਵਾਇਰਲ ਹੁੰਦੀ ਪਈ ਆ, ਉਹਦੇ 'ਚ ਕਹਿੰਦੇ ਪਏ ਆ ਕਿ ਹੜ੍ਹ ਹਿਮਾਚਲ 'ਚ ਵੀ ਆਏ ਆ, ਹੜ੍ਹ ਪੰਜਾਬ 'ਚ ਵੀ ਆਏ ਆ, ਪਰ ਉਹ ਕਹਿੰਦੇ ਤੁਸੀਂ ਇੱਥੇ ਵਾਲੇ ਜਤਾ ਬਹੁਤ ਦਿੰਦੇ ਹੋ ਕਿ ਪਤਾ ਨਹੀਂ ਕੀ ਹੋ ਜਾਂਦਾ ਵਾ ਨਾ। ਉੱਥੇ ਉਹਨਾਂ ਨੇ ਇਹ ਕਿਹਾ ਕਿ ਹਿਮਾਚਲ 'ਚ ਹੜ੍ਹ ਆਉਣ ਤਾਂ ਵੀਹ ਰੁਪਏ ਵਾਲੀ ਬੋਤਲ ਲੱਸੀ ਦੀ ਹੋ ਜਾਂਦੀ ਆ, ਇੱਥੇ ਉਹੀ ਚੀਜ਼ ਫ੍ਰੀ 'ਚ ਹੋਣੀ ਸ਼ੁਰੂ ਹੋ ਜਾਂਦੀ ਹੈ, ਇੱਥੇ ਲੰਗਰ ਲੱਗ ਜਾਂਦੇ ਆ ਫ੍ਰੀ ਦੇ। ਸੋ ਤਾਂ ਕਰਕੇ ਅਸੀਂ ਇਹ ਕਹਿੰਦੇ ਅਸੀਂ ਜਤਾਉਂਦੇ ਨਹੀਂ, ਅਸੀਂ ਹਰ ਪੰਜਾਬੀ ਪੰਜਾਬ ਪੰਜਾਬ ਦੇ ਨਾਲ ਖੜਾ ਵਾ।
ਪੰਜਾਬੀ ਮਤਲਬ ਉਹੀ ਹੈ ਵੀ ਪੰਜਾਬ ਚੀਜ਼ਾਂ ਲੰਗਰ ਲਾ ਆਉਂਦਾ, ਮੁਫਤ ਕਰ ਦਿੰਦਾ, ਬਾਕੀ ਚੀਜ਼ਾਂ ਦੇ ਉੱਤੇ ਰੇਟ ਵਧਣੇ ਸ਼ੁਰੂ ਹੋ ਜਾਂਦੇ।
ਹੋਰ ਕੀ, ਉਧਰਲੇ ਪਾਸੇ ਜਾ ਕੇ ਦੇਖੋ, ਜਦੋਂ ਕੋਈ ਮੁਸੀਬਤ ਆਉਂਦੀ ਆ ਵੀਹ ਰੁਪਏ ਵਾਲੀ ਪਾਣੀ ਦੀ ਬੋਤਲ ਅੱਸੀਆਂ ਦੀ ਹੋ ਜਾਂਦੀ ਆ। ਈਵਨ ਕਿ ਆਪਣੇ ਨੈਸ਼ਨਲ ਟੀਵੀ ਵਾਲੇ ਕੁਝ ਦੱਸਦੇ ਹੀ ਨਹੀਂ ਪਏ। ਉੱਥੇ ਭੂਕੰਪ ਆਇਆ ਸੀ, ਸਾਰੇ ਨਿਊਜ਼ ਚੈਨਲਾਂ ਤੇ ਆ ਗਿਆ ਜੀ ਭੁਚਾਲ ਆਇਆ, ਭੁਚਾਲ ਆਇਆ, ਪਰ ਇੱਥੇ ਦੇਖੋ ਕਿੱਡੀ ਵੱਡੀ ਘਟਨਾ ਹੋਈ ਵੀ ਹੈ, ਕਿਸੇ ਨੇ ਦੱਸਿਆ ਨਹੀਂ ਅਜੇ ਤੱਕ ਨੈਸ਼ਨਲ ਟੀਵੀ ਤੇ।
ਹੂੰ ਇਹਨੂੰ ਨੈਸ਼ਨਲ ਮੁੱਦਾ ਹੀ ਨਹੀਂ ਬਣਨ ਦਿੱਤਾ ਗਿਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇੱਕ ਪੰਜਾਬ ਨੂੰ ਦੇਖ ਕੇ ਮਤਲਬ ਵੀ ਪੰਜਾਬ ਪੰਜਾਬ ਨਾਲ ਖੜ, ਜਿਵੇਂ ਇਹਨਾਂ ਨੇ ਗੱਲ ਕਹੀ ਕਿ ਇੱਥੇ ਚੀਜ਼ਾਂ ਸਸਤੀਆਂ ਹੋ ਜਾਂਦੀਆਂ, ਲੰਗਰ ਜਿਹੜੀ ਇਸ ਧਰਤੀ ਤੇ ਗੁਰੂਆਂ ਦੀ ਬਖਸ਼ਿਸ਼ ਹੈ, ਪੀਰਾਂ ਦੀ, ਉਹ ਉਹ ਫਿਰ ਸਾਹਮਣੇ ਆਉਂਦੀ ਹੈ, ਦਿਸਦੀ ਹੈ ਵੀ ਆਹ ਵਾਕਈ ਕੁਛ ਇਹ ਧਰਤੀ ਤੇ ਤਪ ਹੋਇਆ ਵਾ।
ਗੁਰੂ ਸਾਹਿਬ ਜਿਹੜਾ ਵੀਹ ਵਾਲਾ ਲੰਗਰ ਲਾ ਗਏ, ਮੈਨੂੰ ਲੱਗਦਾ ਉਹੀ ਚੱਲੀ ਜਾਂਦਾ ਬਸ। ਗੁਰੂ ਸਾਹਿਬ ਜੋ ਸਿਖਾ ਗਏ, ਕਿਰਤ ਕਰੋ ਵੰਡ ਛਕੋ, ਤੇ ਅਸੀਂ ਉਹੀ ਉਹਦੇ ਤੇ ਹੀ ਤੁਰਦੇ ਪਏ ਆ। ਕਿਰਤ ਕਰੋ ਵੰਡ ਛਕੋ। ਸਾਡੇ ਕੋਲੇ ਜੋ ਆਉਂਦਾ, ਕੱਲ੍ਹ ਦੀ ਸਾਰੀ ਇਹ ਆਪਦੀ ਪੇਮੈਂਟ ਲਿਆ ਕੇ ਮੈਨੂੰ ਫੜਾ ਦੀ, ਪਾਪਾ ਉੱਥੇ ਦੇ ਕੇ ਆਉਣੇ ਆ।
ਸਾਨੂੰ ਯਾਨੀ ਕਿ ਪੈਸੇ ਨਾਲ ਪਿਆਰ ਨਹੀਂ, ਸਾਨੂੰ ਪੰਜਾਬ ਨਾਲ ਪਿਆਰ ਆ ਤੇ ਹਰ ਵਾਰ ਖੜਾਂਗੇ।
ਹਰ ਵਾਰ ਖੜਦੇ ਹੋ, ਬਿਲਕੁਲ।
ਕਿਉਂਕਿ ਇਹੀ ਸਾਨੂੰ ਦੇਖਣ ਵਾਲੇ ਆ। ਜੇ ਅੱਜ ਅਸੀਂ ਆਹ ਮੁਕਾਮ ਤੇ ਪਹੁੰਚੇ ਆ ਨਾ, ਇਹਨਾਂ ਨੇ ਸਾਨੂੰ ਬਣਾਇਆ। ਸੋ ਮੈਂ ਵੀ ਇਹੀ ਅਪੀਲ ਕਰੂੰਗਾ ਕਿ ਮੇਰਾ ਸਤਾਰਾਂ ਲੱਖ ਬੰਦਾ, ਜੇ ਮੈਨੂੰ ਵੀਹ ਲੱਖ ਬੰਦਾ ਦੇਖਦਾ ਵਾ ਨਾ, ਜੋ ਵੀਹ ਲੱਖ ਬੰਦਾ ਇੱਕ ਇੱਕ ਰੁਪਿਆ ਵੀ ਪਾਊਗਾ ਨਾ, ਤਾਂ ਉਹ ਵੀਹ ਲੱਖ ਰੁਪਿਆ ਬਣ ਜਾਣਾ ਵਾ। ਸੋ ਜਿੰਨੀ ਵੱਧ ਤੋਂ ਵੱਧ ਆਪਾਂ ਸੇਵਾ ਕਰ ਸਕਦੇ ਹਾਂ, ਉਹ ਜ਼ਰੂਰ ਕਰੋ ਪਲੀਜ਼। ਹਾਂਜੀ।
ਤਾਂ ਹੜ੍ਹਾਂ ਦੇ ਵਿੱਚ ਰਾਹਤ ਲੈ ਕੇ ਪਹੁੰਚੇ ਨਰੂਲਾ ਫੈਮਿਲੀ। ਗੱਲਾਂ ਉਹੀ ਜੋ ਪਹਿਲਾਂ ਜਿਸ ਤਰੀਕੇ ਦੇ ਨਾਲ ਇਹ ਖੜਦੇ ਨੇ, ਜਿਸ ਤਰੀਕੇ ਨਾਲ ਗੱਲਾਂ ਕਰਦੇ ਨੇ ਕਿ ਪੰਜਾਬ ਦੇ ਨਾਲ ਖੜੇ ਆ, ਅਸੀਂ ਵੀ ਪੰਜਾਬ ਦਾ ਹਿੱਸਾ। ਜੋ ਇਹਨਾਂ ਨੇ ਗੱਲਾਂ ਕੀਤੀਆਂ ਕਿ ਜਿੱਥੇ ਬਾਕੀ ਜਗ੍ਹਾ ਦੇ ਉੱਤੇ ਚੀਜ਼ਾਂ ਮਹਿੰਗੀਆਂ ਹੋ ਜਾਂਦੀਆਂ ਤੇ ਪੰਜਾਬ ਹੈ ਜਿਹੜਾ ਲੰਗਰ ਲਾ ਆਉਂਦਾ। ਤੇ ਨਾਲ ਇਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿੱਥੇ ਹੋਰ ਵੀ ਲੋੜ ਪਊਗੀ, ਇੱਥੋਂ ਤੱਕ ਨਹੀਂ, ਅਸੀਂ ਤਿੰਨ ਮਹੀਨੇ ਤੱਕ ਕੋਸ਼ਿਸ਼ ਕਰਾਂਗੇ ਜਿੰਨਾ ਸਾਡਾ ਯੋਗਦਾਨ ਪਾਇਆ ਜਾ ਸਕਿਆ ਅਸੀਂ ਆਉਣ ਵਾਲੇ ਤਿੰਨ ਮਹੀਨਿਆਂ ਤੱਕ ਪਾਵਾਂਗੇ। ਲੋੜ ਹੈ ਪੰਜਾਬ ਦੀ ਅੱਜ ਦੀ, ਇਹ ਲੋੜ ਅੱਜ ਨਾਲ ਖੜਨ ਦੀ, ਜਿਸ ਤਰੀਕੇ ਨਾਲ ਇਹ ਖੜੇ ਆ, ਸਾਨੂੰ ਸਾਰਿਆਂ ਨੂੰ ਅੱਜ ਉਹਨਾਂ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਹੈ ਜਿਹੜੇ ਆਪਣਾ ਸਭ ਕੁਝ ਗਵਾ ਚੁੱਕੇ।